ਸਾਰੇ ਲੋਕ ਆਪਣੇ ਪਿੰਡਾਂ ਵਿੱਚੋਂ ਵੱਡੇ ਸ਼ਹਿਰਾਂ ਨੂੰ ਨਿਕਲਦੇ ਆ ਕਿ ਕੰਮਕਾਰ ਤੇ ਜਾਣਾ ਔਰ ਕਿਵੇਂ ਜਾਇਆ ਜਾਂਦਾ ਹੈ ਔਰ ਉਸ ਸ਼ਹਿਰ ਵਿੱਚ ਜਾ ਕੇ ਕਿਵੇਂ ਜਿਹੀਆਂ ਤੰਗੀਆਂ ਆਉਂਦੀਆਂ, ਗੱਲਬਾਤ ਕਰਦੇ ਆ। ਇੱਥੇ ਕਾਰਾਂ ਦੇ ਮਕੈਨਿਕ ਨੇ। ਭਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਭਾਜੀ, ਕਿਹੜਾ ਸਮਾਂ ਸੀਗਾ, ਕਿਹੜਾ ਸਨ ਸੀਗਾ ਜਦੋਂ ਤੁਸੀਂ ਚੰਡੀਗੜ੍ਹ ਚ ਆਏ?
1996।
96 ਚ ਆਏ ਹੋ।
ਹਾਂਜੀ।
ਤਾਂ ਕੰਮ ਸਿੱਖਣ ਵਾਸਤੇ ਤੁਹਾਨੂੰ ਕਿੰਨਾ ਸਾਲ ਲੱਗ ਗਏ ਸੀ ਜਦੋਂ ਤੁਸੀਂ ਆਪਣੇ ਏਰੀਏ ਵਿੱਚ ਜਾਂ ਆਪਣੇ ਸਟੇਟ ਦੇ ਵਿੱਚ, ਆਪਣੇ ਹਲਕੇ 'ਚ ਕੰਮ ਸਿੱਖਿਆ ਸੀ, ਕਿੰਨੇ ਸਾਲ ਲੱਗ ਗਏ ਸੀ?
6 ਤੋਂ 7 ਸਾਲ।
7 ਸਾਲ ਕੰਮ ਸਿੱਖਿਆ ਸੀ।
ਹਾਂਜੀ।
ਉਦੋਂ ਕਾਰਾਂ ਕਿਹੜੀਆਂ ਹੁੰਦੀਆਂ ਸਨ?
ਉਦੋਂ ਮਰੂਤੀ ਕਾਰ, ਸਟੀਮ।
ਹਾਂ, ਸਟੀਮ ਗੱਡੀ ਜਿਹੜੀ ਲੰਬੀ ਆਈ ਸੀ।
ਹਾਂਜੀ, ਸਟੀਮ ਔਰ ਮਰੂਤੀ ਕਾਰ।
ਹਾਂਜੀ।
ਤੇ ਫੀਏਟ ਐਂਬੈਸਡਰ, ਜਿਪਸੀ।
ਹਾਂ, ਇਹ ਮਾਡਲ ਸੀਗੇ ਸਾਰੇ ਹੀ, ਹੈ ਨਾ?
ਹਾਂ, ਇਹ ਛੋਟੇ ਮਾਡਲ ਸਾਰੇ ਸੀਗੇ।
ਸਾਰੇ ਸੀਗੇ।
ਹਾਂਜੀ।
ਤੇ ਉਹ ਕਿਹੜਾ ਸ਼ਹਿਰ ਸੀਗਾ ਜਿੱਥੇ ਤੁਹਾਨੂੰ ਪਹਿਲੇ ਇਹ ਮੌਕਾ ਮਿਲਿਆ ਕਿ ਤੁਸੀਂ ਇਹ ਕੰਮ ਸਿੱਖਣਾ ਹੈ?
ਸਿਰਸਾ।
ਅੱਛਾ, ਸਿਰਸੇ ਤੋਂ। ਤੁਸੀਂ ਰਹਿਣ ਵਾਲੇ ਵੀ ਉੱਥੋਂ ਦੇ ਹੋ?
ਰਹਿਣ ਵਾਲੇ ਬਠਿੰਡਾ।
ਅੱਛਾ, ਰਹਿਣ ਵਾਲੇ ਬਠਿੰਡੇ ਦੇ ਹੋ ਤੇ ਫਿਰ ਸਿਰਸੇ ਕਿੱਦਾਂ ਪਹੁੰਚੇ ਉੱਥੋਂ?
ਕੰਮ ਸਿੱਖਣ ਵਾਸਤੇ।
ਨਹੀਂ, ਉਥੇ ਰਹਿਣ ਸਹਿਣ ਕਿੱਦਾਂ ਹੋਇਆ? ਰਿਸ਼ਤੇਦਾਰੀਆਂ ਹੋਣਗੀਆਂ, ਸੱਜਣਤਾਈਆਂ ਹੋਣਗੀਆਂ।
ਬਸ ਥੋੜਾ ਟਾਈਮ ਰਿਸ਼ਤੇਦਾਰੀ 'ਚ, ਬਾਅਦ ਚ ਵਰਕਸ਼ਾਪ 'ਚ।
ਬਾਅਦ ਵਿੱਚ ਵਰਕਸ਼ਾਪ 'ਚ ਹੀ ਰਿਹਾਇਸ਼ ਦਾ ਅਰੇਂਜਮੈਂਟ ਹੋ ਗਿਆ।
ਹਾਂਜੀ।
ਤੇ ਉਸ ਵੇਲੇ ਦਾ ਸਮਾਂ ਤੇ ਅੱਜ ਦੀ ਗੱਲ ਕਰੀਏ, ਉਦੋਂ ਜੇ ਕੰਮ ਸਿੱਖਿਆ ਸੀਗਾ ਤਾਂ ਤਨਖਾਹ ਕਿੰਨੀ ਕੁ ਹੋਵੇਗੀ ਜਦੋਂ ਸਿੱਖ ਗਏ ਸੀ?
ਤਨਖਾਹ ਉਦੋਂ ਹੈ ਹੀ ਨਹੀਂ ਸੀ ਜੀ।
ਸਿੱਖਣ ਦੀ ਤਨਖਾਹ ਨਹੀਂ ਸੀ?
ਸਿੱਖਣ ਦੀ ਕੋਈ ਤਨਖਾਹ ਨਹੀਂ ਸੀ।
ਤੇ ਜਦੋਂ ਤੁਸੀਂ ਚੰਡੀਗੜ੍ਹ ਆਏ ਹੋ ਤੇ ਉਹ ਪਹਿਲਾਂ ਕੰਮ ਆ ਕੇ ਚੰਡੀਗੜ੍ਹ ਵਿੱਚ ਸਿੱਖਿਆ ਕਿ ਜਾਂ ਚੰਡੀਗੜ੍ਹ 'ਚ ਸਿੱਧਾ ਸ਼ੁਰੂ ਕਰ ਦਿੱਤਾ ਸੀ?
ਨਹੀਂ, ਸ਼ੁਰੂ ਕਰਤਾ ਸੀ।
ਚੰਡੀਗੜ੍ਹ ਸ਼ੁਰੂ ਕਰ ਦਿੱਤਾ ਸੀਗਾ ਤੇ ਉਹ ਤਨਖਾਹ ਤੇ ਕਰਿਆ ਸੀ ਕਿ ਜਾਂ ਕਿਵੇਂ ਕਰਿਆ ਸੀ ਪਹਿਲੇ?
ਪਹਿਲਾਂ ਤਨਖਾਹ ਤੇ ਕਰਿਆ ਸੀ।
ਕਿੰਨੀ ਤਨਖਾਹ ਸੀਗੀ?
ਉਦੋਂ ਸੀਗੀ 1300 ਰੁਪਏ ਤੱਕ।
1300 ਰੁਪਇਆ ਮਹੀਨਾ?
ਹਾਂਜੀ।
ਤੇ 1300 ਮਹੀਨੇ ਦੇ ਵਿੱਚ ਉਸ ਵੇਲੇ ਗੁਜ਼ਾਰਾ ਕਰਨਾ?
ਬਹੁਤ ਸੌਖਾ ਹੁੰਦਾ ਸੀ।
ਅੱਛਾ, ਠੀਕ ਲੱਗਦਾ ਸੀ?
ਬਹੁਤ ਸੌਖਾ ਸੀ।
ਖਰਚਾ ਹੀ ਕੋਈ ਨਹੀਂ ਸੀ?
ਨਾ।
ਅੱਛਾ, ਹੁਣ ਖਰਚੇ ਵਧਣ ਕਰਕੇ, ਚਾਹੇ ਤਨਖਾਹਾਂ ਜ਼ਿਆਦਾ ਹੈ, ਪਰ ਖਰਚੇ ਵਧਣ ਕਰਕੇ ਥੋੜੀਆਂ ਮੁਸ਼ਕਲਾਂ ਆਉਂਦੀਆਂ ਕਿ ਖਰਚੇ ਅਸੀਂ ਵਧਾ ਲਏ ਆ।
ਹਾਂਜੀ।
ਤੇ ਤਨਖਾਹਾਂ ਜਿਹੜੀਆਂ ਉਦੋਂ 1300 ਦੇ ਵਿੱਚ ਵੀ ਗੁਜ਼ਾਰਾ ਵਧੀਆ ਹੋ ਜਾਂਦਾ ਸੀ।
ਹਾਂ, 1300 ਚ ਮੈਨੂੰ ਲੱਗਦਾ ਜਿੰਨੇ ਕੁ ਹੁਣ ਬਚਦੇ ਆ, ਉਨੇ ਹੀ ਉਦੋਂ ਬਚ ਜਾਂਦੇ ਸੀ।
ਇੱਕ ਮੈਨੂੰ ਹੋਰ ਗੱਲ ਸੁਣਨ ਨੂੰ ਮਿਲੀ ਆ ਕਿ ਤੁਸੀਂ ਜੋ ਇੱਥੇ ਚੰਡੀਗੜ੍ਹ 'ਚ ਕੰਮ ਕਰ ਰਹੇ ਹੋ, ਪੁਰਾਣਾ ਹੀ ਸੱਜਣ ਹੋ, ਜਿਹੜਾ ਉੱਥੋਂ ਕੰਮ ਕਰਿਆ ਸੀ ਉਹੀ ਇੱਥੇ ਆਏ।
ਕਿਸ ਤਰ੍ਹਾਂ ਮਤਲਬ, ਦੁਬਾਰਾ ਪੁੱਛੋ।
ਜਿਵੇਂ ਆਹ ਜਿਹੜੇ ਤੁਹਾਡੇ ਨਾਲ ਆ ਅਮਰ ਜੀ, ਇਹ ਤੁਹਾਡੇ ਨਾਲ ਹੀ ਉੱਥੇ ਹੀ ਕੰਮ ਸਿੱਖਿਆ ਸੀ, ਉੱਥੇ ਹੀ ਕਰਦੇ ਸੀਗੇ?
ਹਾਂਜੀ, ਇਕੱਠੇ।
ਤੇ ਇਕੱਠੇ ਹੀ ਚੰਡੀਗੜ੍ਹ ਆਏ?
ਇਕੱਠੇ ਹੀ, 2-2, 4-4 ਮਹੀਨਿਆਂ ਚ ਆ ਗਏ ਸੀ। ਕੋਈ 2 ਮਹੀਨੇ ਪਹਿਲਾਂ ਆ ਗਿਆ, ਕੋਈ 4 ਮਹੀਨੇ ਬਾਅਦ ਚ ਆ ਗਿਆ। ਅਸੀਂ 8 ਤੋਂ 10 ਬੰਦੇ ਇੱਥੇ ਚੰਡੀਗੜ੍ਹ ਚ ਆਏ ਸੀ।
ਤੇ ਹੁਣ ਗੱਡੀਆਂ ਦੇ ਮਾਡਲ ਨਵੇਂ ਤੋਂ ਨਵੇਂ ਆ ਗਏ।
ਨਵੇਂ ਤੋਂ ਨਵੇਂ ਮਾਡਲ ਆ ਗਏ।
ਨਵੇਂ ਤੋਂ ਨਵੀਂ ਗੱਡੀ ਆ ਗਈ, ਕੁਝ ਇਲੈਕਟ੍ਰੋਨਿਕ ਆ ਗਈਆਂ, ਕੁਝ ਗੈਸ ਵਾਲੀਆਂ ਆ ਗਈਆਂ।
ਹਾਂਜੀ।
ਤੇ ਉਹ CNG ਵਾਲੀਆਂ ਗੱਡੀਆਂ, ਉਹਨਾਂ ਦੀਆਂ ਪ੍ਰੋਬਲਮਾਂ ਕੋਈ ਤੁਹਾਨੂੰ ਆਉਂਦੀਆਂ ਹੁਣ ਜਾਂ ਉਹਦਾ ਕੰਮ ਵੱਖਰਾ ਜੇ ਟੈਕਨੀਕਲ ਲੈਣੇ ਪੈਂਦੀ ਹੈ ਜਾਂ ਕਾਰੀਗਰ ਹੀ ਵੱਖਰੇ ਉਹਦੇ?
ਨਹੀਂ, ਕਾਰੀਗਰ ਵੱਖਰੇ ਨਹੀਂ ਹੈ, ਕਾਰੀਗਰ ਏਸੇ ਚੋਂ ਵੀ ਅਲੱਗ ਹੋਏ ਨੇ ਉਹ।
ਅੱਛਾ, ਇਹ ਉਹ ਫੀਲਡ ਵਿੱਚੋਂ ਅਲੱਗ ਹੋਏ ਆ।
ਏਸੇ ਚੋਂ ਹੀ ਅਲੱਗ ਹੋਏ ਨੇ, ਕਿਸੇ ਨੇ CNG ਦਾ ਕਰ ਲਿਆ, ਕਿਸੇ ਨੇ LPG ਦਾ ਕਰ ਲਿਆ ਸਟਾਰਟਿੰਗ ਚੋਂ।
ਜੀ ਜੀ।
ਇਹ ਅਲੱਗ ਨਹੀਂ ਸੀਗੇ ਉਹ।
ਪਰ ਕਰਨਾ ਪੈ ਗਿਆ, ਸਿੱਖਣਾ ਵੀ ਪਿਆ ਥੋੜਾ ਬਹੁਤਾ ਉਹਨਾਂ ਨੂੰ।
ਸਿੱਖਣਾ ਪਿਆ, ਹਾਂਜੀ।
ਸਿੱਖਣਾ ਪਿਆ ਉਹਨਾਂ ਨੂੰ।
ਸਿੱਖਣਾ ਪਿਆ।
ਜੇ ਤੁਹਾਡੇ ਕੋਲ ਕੋਈ ਗੱਡੀ CNG ਆ ਜਾਂਦੀ ਆ, ਜੇ ਤੁਹਾਡੇ ਕੋਲ ਕੋਈ CNG ਗੱਡੀ ਆ ਜਾਂਦੀ ਆ, ਤਾਂ ਤੁਸੀਂ ਉਹਨੂੰ ਕਰ ਲਓਗੇ?
ਹਾਂ, ਸੈਟਿੰਗ ਕਰ ਸਕਦੇ ਹਾਂ ਅਸੀਂ।
ਅੱਛਾ, ਸੈਟਿੰਗ ਕਰ ਲੈਂਦੇ ਹੋ।
ਹਾਂਜੀ।
ਥੋੜਾ ਵੇਖ ਕੇ ਪਤਾ ਲੱਗ ਗਿਆ ਕਿ ਇਹਦੀ ਇੱਥੋਂ ਜੇ ਇਫੈਕਟ ਆਉਂਦਾ ਥੋੜਾ ਬਹੁਤਾ।
ਹਾਂਜੀ।
ਤੇ ਇਹ ਗੱਡੀਆਂ ਦੀ ਜਿਹੜੀ ਆ, ਉਹ ਜਿਵੇਂ ਆਹ ਗੱਡੀਆਂ ਦੀ ਕਾਢ ਹੈ, ਜਾਂ ਡੀਜ਼ਲ ਗੱਡੀ ਜਾਂ ਪੈਟਰੋਲ ਗੱਡੀ ਦੀ ਬਹੁਤ ਵੱਡੀ ਕਾਢ ਹੈ, ਤੇ ਇਹ ਹਿੱਲ ਸਟੇਸ਼ਨ ਨੂੰ ਵੀ ਜਾਣਾ, ਤੇ CNG ਵਾਲੀਆਂ ਗੱਡੀਆਂ ਹਿੱਲ ਸਟੇਸ਼ਨ 'ਚ ਕਾਮਯਾਬ ਹੈਗੀਆਂ?
ਹਾਂਜੀ।
ਪੂਰੀਆਂ ਕਾਮਯਾਬ ਹੈ?
ਹਾਂਜੀ।
ਕੋਈ ਪ੍ਰੋਬਲਮ ਨਹੀਂ ਆਉਂਦੀ ਕਿਸੇ ਨੂੰ?
ਪ੍ਰੋਬਲਮ ਨਹੀਂ।
ਜੇ ਕਈ ਵਾਰੀ ਇਲੈਕਟ੍ਰੋਨਿਕ ਵਾਲੀ ਕਹਿੰਦੇ ਆ ਕਿ ਚਾਰਜਿੰਗ ਘੱਟ ਹੁੰਦੀ ਹੈ, ਇੰਨੀ ਚਾਰਜਿੰਗ, ਤੇ ਚਾਰਜਿੰਗ ਦਾ ਵੀ ਫਰਕ ਪੈਂਦਾ ਕਿ ਨਹੀਂ?
ਜਿਹੜੀਆਂ ਚਾਰਜਿੰਗ ਵਾਲੀ ਬੈਟਰੀਆਂ ਹੁਣ ਗੱਡੀਆਂ ਆ ਰਹੀਆਂ ਨੇ ਨਾ, ਉਹਨਾਂ 'ਚ ਕੋਈ ਫਰਕ ਪੈਂਦਾ ਹੋਏਗਾ।
ਅੱਛਾ, ਅਜੇ ਤੁਹਾਡੇ ਧਿਆਨ 'ਚ ਨਹੀਂ ਆਇਆ?
ਨਹੀਂ, ਅਜੇ ਧਿਆਨ 'ਚ ਨਹੀਂ ਆ ਵੀ ਉਹ ਜ਼ਰੂਰ ਪੈਂਦਾ ਹੋਏਗਾ, ਕਿਉਂਕਿ ਪਹਾੜੀ ਏਰੀਏ 'ਚ ਜਦੋਂ ਚੱਲਦੀ ਹੈ ਨਾ, ਉੱਥੇ ਐਵਰੇਜ ਦਾ ਫਰਕ ਪੈ ਜਾਂਦਾ, ਖਿਚਾਈ ਦਾ ਫਰਕ ਪੈ ਜਾਂਦਾ ਹੈ।
ਜੀ।
ਉੱਥੇ ਤੁਹਾਨੂੰ ਉੱਥੇ ਚਾਰਜਿੰਗ ਪੁਆਇੰਟ ਉੱਥੇ ਮੌਕੇ ਤੇ ਮਿਲਦਾ ਕਿ ਨਹੀਂ ਮਿਲਦਾ ਬੈਟਰੀ ਵਾਲੀ ਗੱਡੀ ਦਾ।
ਹਾਂ, ਬੈਟਰੀ ਵਾਲੀ ਦਾ ਉੱਥੇ ਜਾ ਕੇ ਫਰਕ ਇਹ ਪਏਗਾ ਕਿ ਚਾਰਜਿੰਗ ਪੁਆਇੰਟ ਤੁਹਾਨੂੰ ਜੇ ਨਹੀਂ ਮਿਲਿਆ,
ਇਹ ਪਏਗਾ ਨਹੀਂ ਮਿਲਿਆ ਤਾਂ ਤੁਹਾਨੂੰ ਦਿੱਕਤ ਹੈ।
ਤੁਹਾਨੂੰ ਦਿੱਕਤ ਆਏਗੀ। ਤੇ ਇਸ ਵੇਲੇ ਅਜੇ ਇੰਨੇ ਚਾਰਜਿੰਗ ਪੁਆਇੰਟ ਹੋਣੇ ਵੀ ਨਹੀਂ।
ਅਜੇ ਨਹੀਂ ਹੈ ਜੀ ਤਿਆਰ ਹੋਣੇ।
ਕਿਉਂਕਿ ਹਰ ਪ੍ਰਾਈਵੇਟ ਪਰਸਨ ਨੇ ਲਗਾਏ ਨਹੀਂ ਹੋਣੇ ਇੰਨੇ ਅਜੇ।
ਹਾਂਜੀ।
ਤੇ ਚੰਡੀਗੜ੍ਹ 'ਚ ਚਾਰਜਿੰਗ ਪ੍ਰਾਈਵੇਟ ਪਰਸਨ ਨੇ ਕਿਸੇ ਨੇ ਲਗਾਇਆ ਚਾਰਜਿੰਗ ਪੁਆਇੰਟ?
ਨਹੀਂ, ਅਜੇ ਨਹੀਂ ਸੁਣਨ ਚ ਆਇਆ ਜੀ ਕੋਈ। ਸਰਕਾਰੀ
ਅਜੇ ਉਹੀ ਸਰਕਾਰੀ ਆ ਜਿਹੜੇ ਕੋਈ।
ਜਿਹੜੀਆਂ ਸਰਕਾਰੀ ਬੱਸਾਂ ਹੀ ਚਾਰਜ ਹੋ ਰਹੀਆਂ ਨੇ ਇਹਨਾਂ ਦੇ ਸਰਕਾਰੀ ਤੌਰ ਤੇ, ਬਾਕੀ ਜਿਹੜੇ ਪਰਸਨਲ ਲੋਕਾਂ ਨੇ ਲਗਾ ਰੱਖੀਆਂ ਆਪਦੇ ਘਰ ਦੇ ਵਿੱਚ, ਉਹ ਗੱਲ ਅਲੱਗ ਹੈ, ਵੈਸੇ ਨਹੀਂ।
ਹਾਂ, ਵੈਸੇ ਨਹੀਂ।
ਲੱਗੇ ਤਾਂ ਚਾਰਜਿੰਗ ਤਾਂ ਲੱਗੇ ਕਾਫੀ ਜਗ੍ਹਾ।
ਹਾਂਜੀ।
ਨਹੀਂ, ਸਰਕਾਰੀ ਲੱਗੇ ਨੇ ਨਾ ਅਜੇ।
ਸਰਕਾਰੀ ਲੱਗੇ, ਪ੍ਰਾਈਵੇਟ ਕਿਸੇ ਬੰਦੇ ਨੇ ਅਜੇ ਸ਼ੁਰੂਆਤ ਨਹੀਂ ਕਰੀ।
ਕਿਉਂ, 21 ਵਾਲੇ ਪੰਪ ਤੇ ਲੱਗੇ ਤੇ ਆ।
ਅੱਛਾ, 21 ਜਿਹੜੇ ਪੰਪ ਤੇ ਲੱਗੇ, ਪੰਪ ਵਾਲਿਆਂ ਨੇ ਲਾਏ, ਉਹ ਕੰਪਨੀ ਨੇ ਲਗਾਏ ਹੋਣਗੇ।
ਗੁਰਦੁਆਰਾ 20 ਦੇ ਗੁਰਦੁਆਰੇ ਲਗਾ ਰੱਖਿਆ।
ਅੱਛਾ, ਇੱਥੇ ਵੀ ਲੱਗੇ ਆ।
ਕੁਛ ਲੱਗੇ ਨੇ ਵੀ ਓਪਨ ਨਹੀਂ ਹੈ।
ਚੰਡੀਗੜ੍ਹ 'ਚ ਕੋਈ ਸ਼ੁਰੂਆਤ ਹੈ, ਜੇ ਹਿੱਲ ਸਟੇਸ਼ਨ ਦੀ ਗੱਲ ਕਰਦੇ ਆ ਤੇ ਦਿੱਕਤਾਂ ਬਹੁਤ ਆਉਂਦੀਆਂ, ਗੱਡੀ ਦੀ ਖਿਚਾਈ ਵੀ ਹੁੰਦੀ ਆ।
ਹਾਂਜੀ।
43 ਦਾ ਜਿਹੜਾ ਹੈਗਾ। ਅੱਛਾ, ਕੰਮ ਜਿਹੜਾ ਰੱਖਿਆ।
ਤੇ ਜੇ ਅਸੀਂ ਗੱਲ ਕਰਦੇ ਆ ਕਿ ਉਦੋਂ ਤੁਹਾਨੂੰ ਤਨਖਾਹ 1300।
ਹਾਂਜੀ। ਹਾਂਜੀ।
ਤੇ ਸਿੱਖਣ ਦੀ ਤਨਖਾਹ ਨਹੀਂ ਸੀ ਹੁੰਦੀ।
ਨਾ, ਸਿੱਖਣ ਦੀ ਕੋਈ ਤਨਖਾਹ
ਹੁਣ ਤੇ ਸਿੱਖਣ ਵਾਲਾ ਵੀ ਜਿਹੜਾ ਫ੍ਰੀ 'ਚ ਨਹੀਂ ਮਿਲਦਾ ਹੁਣ।
ਨਹੀਂ, ਸਿੱਖਣ ਵਾਲਾ ਤਾਂ ਹੁਣ ਪਹਿਲਾਂ ਤਨਖਾਹ ਪੁੱਛਦਾ ਸੀ, ਸਿੱਖਦਾ ਤਾਂ ਬਾਅਦ ਚ ਉਹਨੂੰ ਪਤਾ ਹੀ ਨਹੀਂ ਮੈਂ ਕਿਆ ਕਰਨ ਆ ਰਿਹਾ। ਕੰਮ ਦਾ ਤਾਂ ਉਹਨੂੰ ਪਤਾ ਹੀ ਨਹੀਂ।
ਅੱਛਾ, ਅੱਛਾ।
ਕੰਮ ਦਾ ਨਹੀਂ ਪਤਾ ਵੀ ਮੈਂ ਕਿਆ ਕਰਨ ਜਾ ਰਿਹਾ। ਉਹ ਕਹਿੰਦਾ ਮੈਨੂੰ ਤਨਖਾਹ ਕਿੰਨੀ ਦਿਓਗੇ, ਇਹ ਦੱਸੋ।
ਅੱਛਾ, ਜੇ ਤੁਸੀਂ ਕਿਸੇ ਨੂੰ ਕਹਿੰਦੇ ਵੀ ਆ ਜਾ ਕੋਈ ਇੱਥੇ ਤੈਨੂੰ ਕੰਮ ਕਰਨਾ ਕਰੀਏ ਸੈੱਟ, ਤੇ ਉਹ ਕਹਿੰਦਾ ਜੀ
ਉਹਨੂੰ ਪਤਾ ਨਹੀਂ ਹੈ ਕੰਮ ਬਾਰੇ ਵੀ ਮੈਂ ਕਿਆ ਕਰਨ ਜਾ ਰਿਹਾ।
ਹਾਂ।
ਉਹ ਸਿਰਫ ਤਨਖਾਹ ਲੈਣ ਆ ਰਿਹਾ ਹੈ।
ਤੇ ਤਨਖਾਹ ਕਿੰਨੀ ਹੁੰਦੀ ਹੈ ਅੱਜ ਕੱਲ੍ਹ ਜੇ ਨਵਾਂ ਬੰਦਾ ਹੁੰਦਾ ਤੇ?
ਨਵਾਂ ਬੰਦਾ 10,000 ਤੋਂ ਥੱਲੇ ਨਹੀਂ ਮਿਲਦਾ ਜੀ।
ਅੱਛਾ, ਨਵਾਂ ਬੰਦਾ ਸਿੱਖਣ ਵਾਲਾ ਵੀ 10,000 ਤੋਂ ਥੱਲੇ ਨਹੀਂ?
ਨਾ।
ਤੇ ਜੇ ਕਾਰੀਗਰ ਹੈ ਤਾਂ ਫਿਰ ਤਾਂ ਨੈਚੁਰਲੀ ਹੈ ਕਿ
ਕਾਰੀਗਰ ਤੋਂ ਫਿਰ ਆਪਣਾ ਵੀ 25 ਤੋਂ 30,000 ਦੇ ਵਿੱਚ ਵਿੱਚ।
25-30 ਹਜ਼ਾਰ ਕਾਰੀਗਰ ਜਿਹੜਾ ਉਹ ਲੈ ਲੈਂਦਾ।
ਲੈ ਲੈਂਦਾ ਜੀ।
ਤੇ ਸਿੱਖਣ ਵਾਲੇ ਨੂੰ 10,000 ਤੇ ਰਹਿਣ ਸਹਿਣ ਵੀ ਲੱਭ ਕੇ ਦੇਣਾ ਪਏਗਾ।
ਉਹ ਲੱਭ ਕੇ ਦੇਣਾ ਪਏਗਾ ਜੇ ਬਾਹਰ ਦਾ ਬੰਦਾ ਹੋਏਗਾ।
ਅੱਛਾ।
ਜਿਹੜਾ ਇੱਥੋਂ ਦਾ ਲੋਕਲ ਹੋਏਗਾ, ਉਹ ਆਪਣਾ ਰਹਿ ਹੀ ਰਿਹਾ ਜੀ।
ਤੇ ਸਿੱਖਣ ਵਾਲੇ ਮਿਲ ਜਾਂਦੇ ਆ ਜਾਂ ਨਹੀਂ?
ਬਹੁਤ ਘੱਟ ਜੀ।
ਅੱਛਾ, ਇੱਥੇ ਵੀ ਜ਼ਿਆਦਾਤਰ ਇਹ ਹੈ ਕਿ ਜਿਵੇਂ ਕਹਿੰਦੇ ਆ ਨਾ ਕਿ ਪ੍ਰਵਾਸੀ ਯੂਪੀ ਬਿਹਾਰ ਦੇ ਬਹੁਤ ਆਏ ਆ, ਕਿ ਉਹ ਮੁੰਡੇ ਨਹੀਂ ਸਿੱਖਦੇ, ਘੱਟ ਸਿੱਖਦੇ?
ਉਹ ਘੱਟ ਸਿੱਖਦੇ ਆ ਜੀ ਇਸ ਕੰਮ ਨੂੰ।
ਨਹੀਂ ਸਿੱਖਦੇ।
ਉਹ ਕਾਲੇ ਪੀਲੇ ਕੰਮ ਨੂੰ ਨਹੀਂ ਪੈਂਦਾ ਨਾ।
ਅੱਛਾ, ਕੱਪੜੇ ਵੀ ਕਾਲੇ ਹੁੰਦੇ ਆ, ਹੱਥ ਵੀ ਕਾਲੇ
ਕਾਲੇ ਹੁੰਦੇ ਨੇ।
ਤੇ ਉਹਦੇ ਚੱਕਰ 'ਚ ਫਿਰ ATM ਦੇ ਬੂਥ ਤੇ ਖੜਨਾ ਸੌਖਾ ਲੱਗਦਾ ਉਹਨਾਂ ਨੂੰ।
ਅੱਛਾ, ਸਿਕਿਉਰਿਟੀ ਕਰਨੀ ਸੌਖੀ ਹੈ ਉਹ ਏਸੀ ਵਾਲੇ ਕਮਰੇ 'ਚ।
ਸਿਕਿਉਰਿਟੀ। ਹਾਂ, ਏਸੀ ਵਾਲੇ ਕਮਰੇ 'ਚ ਬੈਠਣਾ ਉਹਨਾਂ ਨੂੰ ਸੌਖਾ ਲੱਗਦਾ ਹੈ, ਛੋਟੀ ਉਮਰ ਦੇ ਬੱਚਿਆਂ ਨੂੰ।
ਹੂੰ ਹੂੰ।
ਪਰ ਉਹ ਖਰਾਬ ਕਰ ਰਹੇ ਆ ਬੰਦੇ। ਉਹ ਤਾਂ ਉਮਰ ਹੋਣੀ ਚਾਹੀਦੀ ਹੈ 50 55 ਸਾਲ ਦੀ, ਜਿਹੜਾ ਉੱਥੇ ਬੈਠ ਕੇ ਕੰਮ ਕਰੇ। ਇਹ ਛੋਟੇ ਬੱਚਿਆਂ ਨੂੰ ਲਗਾਈ ਖੜੇ ਨੂੰ।
ਆ ਛੋਟੀ ਉਮਰ ਵਾਲਿਆਂ ਨੂੰ ਵੀ ਉੱਥੇ ਲਗਾਈ ਖੜੇ ਆ।
ਉੱਥੇ ਲਗਾਈ ਖੜੇ ਨੇ।
ਜਿਹੜਾ ਨਹੀਂ ਉਹ ਸਿਕਿਉਰਿਟੀ ਦੇ ਉੱਥੇ ਖੜਾ ਵਾ।
ਹਾਂ, ਮਾਲ ਦੇ ਵਿੱਚ ਖੜੇ ਨੇ ਬੱਚੇ ਕੋਟ ਪੈਂਟ ਪਾ ਕੇ। ਉਹਨਾਂ ਦੀ ਉਮਰ ਤਾਂ ਕੰਮ ਕਰਨ ਦੀ ਆ, ਉਹਨਾਂ ਨੂੰ ਖੜਾ ਰੱਖਿਆ ਉੱਥੇ ਸਿਕਿਉਰਿਟੀ 'ਚ।
ਤੇ ਜਿਹੜਾ ਹੱਥੀਂ ਸਕਿੱਲ ਹੈ, ਉਹ ਨਹੀਂ ਸਿੱਖਿਆ ਗਿਆ।
ਉਹ ਖਤਮ ਹੋ ਰਿਹਾ ਜੀ।
ਹੁਣ ਤੁਹਾਡੇ ਸਕਿੱਲ ਦੇ ਵਿੱਚ ਤੁਸੀਂ 2-4 ਦਿਨ ਬੁਖਾਰ ਹੁੰਦਾ ਜਾਂ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਹੁੰਦੀ ਹੈ ਤਾਂ ਤੁਸੀਂ ਕਿਸੇ ਤੋਂ ਵੀ ਕਰਵਾ ਸਕਦੇ ਹੋ, ਕਿਉਂਕਿ ਤੁਸੀਂ ਸਿੱਖਿਆ ਹੋਇਆ।
ਹਾਂਜੀ ਹਾਂਜੀ।
ਤੇ ਜਿਹੜਾ ਸਿਕਿਉਰਿਟੀ ਦਾ ਕੰਮ ਹੈ, ਉਹ ਕਿਸੇ ਦੇ ਗੇਟ ਅੱਗੇ ਦੁਬਾਰਾ ਆਪਣੀ ਜਗ੍ਹਾ ਬੰਦਾ ਕਿੱਥੋਂ ਲਿਆਓਗੇ ਤੇ ਆਪ ਕਿੱਥੋਂ ਕਮਾਓਗੇ?
ਨਹੀਂ ਜੀ, ਉਹ ਸਿਕਿਉਰਿਟੀ ਵਾਲੇ ਨੇ ਤਾਂ ਹੱਡ ਹਰਾਮ ਕਰਤੇ ਜੀ।
ਉਹ ਹੱਡ ਹਰਾਮ ਕਰਤੇ ਆ ਨਾ।
ਬੱਚਿਆਂ ਦੇ, ਬੱਚਿਆਂ ਦੇ।
ਬੱਚਿਆਂ ਦੇ ਜ਼ਿਆਦਾਤਰ ਮੂਡ ਉਧਰ ਨੂੰ ਹੋ ਗਿਆ ਕਿ ਖੜ ਕੇ ਹੀ ਡਿਊਟੀ ਕਰਨੀ ਹੈ।
ਉਧਰ ਬਸ ਸਾਫ ਸੁਥਰਾ ਰਹਿਣਾ, ਸਵੇਰੇ ਕੋਟ ਪੈਂਟ ਪਾ ਕੇ ਜਾਣਾ ਹੈ, ਕੋਟ ਪੈਂਟ ਆ ਕੇ ਤਾਰ ਦੇਣਾ ਹੈ।
ਹਾਂ ਹਾਂ ਹਾਂ।
ਤੇ ਤਨਖਾਹ ਉਹੀ ਰਹਿਣੀ ਹੈ ਸਾਰੀ ਉਮਰ 15,000।
ਤੇ ਸਾਰੇ ਆਹ ਇੰਨੀ ਕੀ ਰਹਿਣੀ ਹੈ 15,
ਸਾਰੀ ਉਮਰ ਹੀ 15,000 ਰਹਿਣੀ ਹੈ।
ਤੇ ਉਹ 15,000 ਵਾਸਤੇ ਉੱਥੇ ਐਡਜਸਟ ਹੋ ਕੇ ਬੈਠੇ ਆਪਣੀ ਉਮਰ ਕੱਢ ਰਹੇ ਆ, ਖਰਾਬ ਕਰ ਰਹੇ ਆ ਹਨਾ।
ਉੱਥੇ ਉਮਰ ਖਰਾਬ ਕਰ ਰਹੇ ਜੀ, ਖਰਾਬ ਕਰ ਰਹੇ ਆ ਬੱਚੇ।
ਤਾਂ ਬਹੁਤ ਵਧੀਆ ਗੱਲ ਇਹਨਾਂ ਨੇ ਕਹੀ ਹੈ ਕਿ ਜਿਹੜਾ ਸਿਕਿਉਰਿਟੀ ਦਾ ਕੰਮ ਹੈ ਜਾਂ ਕਿਤੇ ਵੀ ਜਾ ਕੇ ਤੁਸੀਂ ਕਿਸੇ ਬੈਂਕ ਵਿੱਚ ਜਾਂ ਸਕੂਲ ਦੇ ਅੱਗੇ ਸਿਕਿਉਰਿਟੀ ਪ੍ਰਾਈਵੇਟ ਕਰਦੇ ਹੋ ਤਾਂ ਉਸ ਦੇ ਵਿੱਚ ਡਿਊਟੀ ਤਾਂ ਤੁਹਾਡੀ ਤੁਹਾਨੂੰ ਚੰਗੀ ਲੱਗਦੀ ਹੋਵੇਗੀ, ਲੇਕਿਨ ਉਮਰ ਭਰ ਦੀ ਰੋਜੀ ਰੋਟੀ ਜਿਹੜੀ ਆ ਉਸ ਦੇ ਵਿੱਚੋਂ ਨਹੀਂ। ਜਿੰਨਾ ਸਮਾਂ ਤੁਹਾਡਾ ਸਰੀਰ ਖੜ ਸਕਦਾ ਤੁਸੀਂ ਉਨਾ ਸਮਾਂ ਹੀ ਖੜੋਗੇ। ਤਾਂ ਜੇ ਤੁਸੀਂ ਹੱਥੀਂ ਕੋਈ ਕੰਮ ਸਿੱਖਦੇ ਹੋ, ਕੋਈ ਕਾਰਜ ਸਿੱਖਦੇ ਹੋ, ਤਾਂ ਫਿਰ ਤੁਹਾਨੂੰ ਇਹ ਹੁੰਦਾ ਕਿ ਤੁਸੀਂ ਕਾਰਜ ਸਿੱਖਿਆ ਵਾ, ਤਾਂ ਤੁਸੀਂ ਜੇ ਕਦੀ ਬਿਮਾਰ ਪੈ ਜਾਂਦੇ ਹੋ, ਕਿਸੇ ਰਿਸ਼ਤੇਦਾਰੀ 'ਚ ਜਾਂਦੇ ਹੋ, ਤਾਂ ਫਿਰ ਤੁਹਾਡਾ ਜਿਹੜਾ ਕੰਮ ਹੈ ਉਹ ਦੂਸਰਾ ਬੰਦਾ ਵੀ ਕਰ ਸਕਦਾ। ਤੁਸੀਂ ਕੋਲ ਬੈਠ ਕੇ ਵੀ ਕਰਵਾ ਸਕਦੇ ਹੋ, ਫੋਨ ਤੇ ਵੀ ਕਰਵਾ ਸਕਦੇ ਹੋ। ਔਰ ਦੱਸ ਦਈਏ ਕਿ ਇਹ ਭਾਈ ਸਾਹਿਬ ਬਠਿੰਡਾ ਦੇ ਰਹਿਣ ਵਾਲੇ ਔਰ ਸਿਰਸਾ ਹਰਿਆਣਾ, ਹਰਿਆਣੇ ਦੇ ਵਿੱਚ ਇਹਨਾਂ ਨੇ ਕੰਮ ਸਿੱਖਿਆ, 7 ਸਾਲ ਦੇ ਕਰੀਬ ਕੰਮ ਸਿੱਖਣ 'ਚ ਲੱਗੇ ਆ। ਤਾਂ ਫਿਰ ਕੰਮ ਸਿੱਖ ਕੇ ਫਿਰ ਇਹਨਾਂ ਚੰਡੀਗੜ੍ਹ ਨੂੰ ਚਾਲੇ ਪਾਏ ਆ। ਤਾਂ ਚੰਡੀਗੜ੍ਹ ਦੇ ਵਿੱਚ ਕਿਹੜੇ ਸੰਨ ਵਿੱਚ ਇਹ ਪਹੁੰਚੇ ਆ? 98 ਦੇ ਵਿੱਚ ਆਏ ਹੋ?
96।
96 ਵਿੱਚ, 96 ਵਿੱਚ ਚੰਡੀਗੜ੍ਹ ਪਹੁੰਚੇ ਆ। ਤਾਂ ਜਦੋਂ ਗੱਡੀਆਂ ਸਿਰਫ 4-5 ਮਾਡਲ ਪੁਰਾਣੇ ਹੁੰਦੇ ਸੀ, ਜਿਵੇਂ ਇੱਕ ਸ਼ੈਲੋ ਆਈ ਸੀ, ਇੱਕ ਸਟੀਮ ਆਈ ਸੀ, ਤਾਂ ਮਰੂਤੀ 800 ਸੀ, ਤਾਂ ਹੋਰ ਅੰਬੈਸਡਰ, ਫੀਅਟ, ਇਹ ਗੱਡੀਆਂ, ਕੰਟੈਂਸਾ, ਇਹ ਗੱਡੀਆਂ ਆਈਆਂ ਸਨ। ਤਾਂ ਉਹਨਾਂ ਗੱਡੀਆਂ ਦੇ ਬਾਰੇ ਤੇ ਇਹ ਮਕੈਨਿਕ ਨੇ। ਔਰ ਲਗਾਤਾਰ ਚੰਡੀਗੜ੍ਹ ਦੇ ਵਿੱਚ ਇਹੀ ਗੱਲ ਵੇਖਣ ਨੂੰ ਮਿਲਦੀ ਆ ਕਿ ਅੱਜ ਵੀ ਕਾਰੀਗਰ ਚੰਡੀਗੜ੍ਹ ਵਿੱਚ ਸਿੱਖਣ ਵਾਲੇ ਨਹੀਂ ਮਿਲਦੇ, ਕੰਮ ਸਿੱਖਣ ਨੂੰ ਕੋਈ ਨਹੀਂ ਮਿਲਦਾ। ਜੋ ਪੁਰਾਣੇ ਕਾਰੀਗਰ ਆ ਬਸ ਉਹੀ ਆ, ਸਿੱਖਣ ਵਾਲੇ ਬਹੁਤ ਘੱਟ ਨੇ। ਔਰ ਹਰ ਜਗ੍ਹਾ ਦੇ ਵਿੱਚ ਇਹੀ ਰੌਲਾ ਕਿ ਬੱਚਿਆਂ ਨੂੰ ਕੰਮ ਸਿੱਖਣਾ ਜ਼ਰੂਰ ਚਾਹੀਦਾ ਔਰ ਜ਼ਰੂਰ ਕੋਈ ਨਾ ਕੋਈ ਹੱਥੀਂ ਟੈਕਨੀਕ ਜਿਹੜੀ ਆ ਸਿੱਖਣੀ ਚਾਹੀਦੀ ਆ। ਔਰ ਇਸ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਕਮੈਂਟ ਕਰ ਦਿਓ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।